आप देख रहे हो Daily Public Live।
Social media ਤੇ ਭਗਵਾਨ ਵਾਲਮੀਕੀ ਦੇ ਖਿਲਾਫ ਗਲਤ ਟਿੱਪਣੀ ਕਰਨ ਦੇ ਚਲਦੇ ਵਾਲਮੀਕੀ ਸਮਾਜ ਵਿੱਚ ਰੋਸ ਪਾਇਆ ਜਾ ਰਿਹਾ। ਆਓ ਸੁਣਦੇ ਹਾਂ ਕੀ ਕਹਿਣਾ ਹੈ ਰਾਸ਼ਟਰੀ ਵਾਲਮੀਕੀ ਧਰਮ ਸਮਾਜ ਦੇ ਆਗੂਆਂ ਦਾ।
ਹਾਂਜੀ ਸਰ, ਅੱਜ ਤੁਸੀਂ ਰੋਸ ਵਜੋਂ ਇੱਕ ਮੀਟਿੰਗ ਕੀਤੀ ਹੈ, ਕੀ ਕਾਰਨ ਹੈ ਰੋਸ ਦਾ?
ਦੇਖੋ ਜੀ, ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਅਮਿਤ ਰੰਧਾਵਾ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਅਧਿਅਕਸ਼। ਇੱਕ ਐਂਕਰ ਬਾਰੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਾਰੀ ਹੋਇਆ ਆ, ਜਿਸ ਵਿੱਚ ਭਗਵਾਨ ਵਾਲਮੀਕੀ ਜੀ ਬਾਰੇ ਗਲਤ ਟਿੱਪਣੀ ਕੀਤੀ ਗਈ ਆ। ਅਸੀਂ ਇਸ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ ਔਰ ਉਸ ਐਂਕਰ ਨੂੰ ਪੁੱਛਣਾ ਚਾਹੁੰਦੇ ਹਾਂ, ਕਿਆ ਤੁਸੀਂ ਵਾਲਮੀਕੀ ਦੇ ਇਤਿਹਾਸ ਬਾਰੇ ਤੁਸੀਂ ਕੁਝ ਜਾਣਦੇ ਹੋ? ਜਾਂ ਜਾਣਦੇ ਹੋ ਤਾਂ ਤੁਸੀਂ ਇਹ ਗੱਲ ਨਹੀਂ ਕਰ ਪਾਉਂਦੇ। ਔਰ ਜੋ ਐਂਕਰ ਨੇ ਇਹ ਟਿੱਪਣੀ ਕੀਤੀ ਆ, ਮੈਂ ਉਸ ਨੂੰ ਪੜ੍ਹੀ ਲਿਖੀ ਇੱਕ ਆਪਣੇ ਸਮਾਜ ਦੀ ਪੜ੍ਹੀ ਲਿਖੀ ਇੱਕ ਗਵਾਰ ਔਰਤ ਉਸ ਨੂੰ ਬੋਲਦਾ ਆ, ਕਿਉਂਕਿ ਬਿਨਾਂ ਕਿਸੇ ਦੇ ਇਤਿਹਾਸ ਜਾਣੇ ਇਹ ਟਿੱਪਣੀ ਕਰਨਾ ਇੱਕ ਸ਼ਰਮਸਾਰ ਗੱਲ ਆ। ਇਹ ਭਗਵਾਨ ਵਾਲਮੀਕੀ ਜੀ ਦੀ ਛਵੀ ਨੂੰ ਖਰਾਬ ਕਰਨ ਦਾ ਸ਼ੜਯੰਤਰ ਰਚਿਆ ਜਾਂਦਾ ਪਿਆ ਆ। ਔਰ ਮੈਨੂੰ ਜਿੱਥੋਂ ਤੱਕ ਲੱਗਦਾ ਆ ਕਿ ਇਸ ਵਿੱਚ ਸਰਕਾਰਾਂ ਦਾ ਪੂਰਾ ਪੂਰਾ ਹੱਥ ਆ, ਕਿਉਂਕਿ ਜਿਹੜਾ ਵੀ ਕੋਈ ਉੱਠਦਾ ਆ ਸੋਸ਼ਲ ਮੀਡੀਆ ਦੇ ਉੱਤੇ ਭਗਵਾਨ ਵਾਲਮੀਕੀ ਜੀ ਬਾਰੇ ਗਲਤ ਟਿੱਪਣੀ ਕਰਦਾ ਆ ਔਰ ਆਪਣੀ TRP ਬਟੋਰਨ ਦਾ ਜਿਹੜਾ ਕਾਰੋਬਾਰ ਚੱਲ ਰਿਹਾ ਆ, ਇਹ ਸਰਕਾਰਾਂ ਦੀ ਮਿਲੀ ਭਗਤ ਨਾਲ ਹੀ ਚੱਲ ਰਿਹਾ।
ਸਰ, ਬਾਰ-ਬਾਰ ਟਿੱਪਣੀ ਕਿਉਂ ਹੋਏ ਕਰਦੀ ਹੈ ਸਰ?
ਇਹ ਬਾਰ-ਬਾਰ ਟਿੱਪਣੀ ਹੋ ਰਹੀ ਆ ਕਿ ਸਰਕਾਰ ਦੁਆਰਾ ਔਰ ਆਪਣੀ ਜਿਹੜੀ ਪ੍ਰਸ਼ਾਸਨ ਦੁਆਰਾ ਇਹ ਮਿਲੀ ਭਗਤ ਆ, ਕਿਉਂਕਿ ਇਸ ਉੱਤੇ ਮਾਨਨੀय ਅਦਾਲਤ ਸੁਪਰੀਮ ਕੋਰਟ ਨੇ ਠੋਸ ਆਦੇਸ਼ ਜਾਰੀ ਕੀਤੇ ਪਏ ਆ ਕਿ ਕਿਸੇ ਦੀ ਭਾਵਨਾ ਨੂੰ ਆਹਤ ਨਾ ਕੀਤਾ ਜਾਏ, ਕਿਸੇ ਵੀ ਤਰੀਕੇ ਦੀ ਵਾਲਮੀਕ ਸਮਾਜ ਦੇ ਨਾਲ, ਵਾਲਮੀਕ ਭਗਵਾਨ ਦੇ ਨਾਲ ਇਹ ਟਿੱਪਣੀਆਂ ਕਰਕੇ ਸਿਰਫ ਸਾਨੂੰ ਆਹਤ ਕਰਾਉਣ ਦਾ ਸ਼ੜਯੰਤਰ ਰਚਿਆ ਜਾਂਦਾ ਪਿਆ ਆ।
ਟਿੱਪਣੀਆਂ ਨੂੰ ਬੰਦ ਕਰਵਾਉਣ ਲਈ ਅਗਲਾ ਤੁਹਾਡਾ ਕਦਮ ਕੀ ਹੋਏਗਾ?
ਅਗਲਾ ਸਾਡਾ ਕਦਮ ਹੋਏਗਾ ਕਿ ਅਸੀਂ ਇਸ ਦੇ ਉੱਤੇ DC ਸਾਹਿਬ ਨੂੰ ਇੱਕ ਮੰਗ ਪੱਤਰ ਦਾਂਗੇ ਔਰ ਇਸ ਚੈਨਲ ਤੇ ਵੀ ਔਰ ਇਸ ਐਂਕਰ ਦੇ ਉੱਤੇ ਵੀ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ।
ਅਪੀਲ ਕੀ ਕਰਨਾ ਚਾਹੋਗੇ?
ਅਪੀਲ ਅਸੀਂ ਸਰਕਾਰ ਕੋ ਕਰਨਾ ਚਾਹੁੰਦੇ ਹਾਂ ਕਿ ਜਾਂ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਇਹ ਆਦੇਸ਼ ਜਾਰੀ ਹੋਏ ਆ, ਇਹ ਇੱਕ ਸਾਰੀਆਂ ਭਾਵਨਾਵਾਂ ਨੂੰ ਠੇਸ ਲਗਾਉਣ ਦਾ ਇੱਕ ਸ਼ੜਯੰਤਰ ਜੋ ਸਰਕਾਰ ਦੀ ਮਿਲੀ ਭਗਤ ਦੇ ਨਾਲ ਚੱਲ ਰਿਹਾ ਆ। ਸਰਕਾਰਾਂ ਨੂੰ ਚਾਹੀਦਾ ਆ ਕਿ ਇਸ ਦਾ ਇਹਨਾਂ ਨੂੰ ਖਾਮਿਆਜ਼ਾ ਭੁਗਤਣਾ ਪੈ ਸਕਦਾ ਆ ਕਿ ਇਸ ਉੱਤੇ ਠੋਸ ਕਾਰਵਾਈ ਕਰਕੇ ਜਿਹੜੇ ਐਂਕਰ ਨੇ ਇਹ ਸ਼ਬਦਾਵਲੀ ਵਰਤੀ ਆ, ਇਸ ਦੇ ਉੱਤੇ ਕੜੀ ਤੋਂ ਕੜੀ ਕਾਰਵਾਈ ਕਰੇ।
ਹਾਂਜੀ ਸਰ, ਅੱਜ ਕਿਸ ਵਾਸਤੇ ਰੋਸ ਕੀਤਾ ਜਾ ਰਿਹਾ ਹੈ?
ਮੈਂ ਕਮਲ ਗਿੱਲ, ਜਨਰਲ ਸੈਕਟਰੀ ਪੰਜਾਬ ਰਾਵਾਦਾਰ। ਮੈਂ ਰੋਸ ਕਰਨਾ ਵੀ ਜਿਸ ਔਰਤ ਨੇ ਇਹ ਟਿੱਪਣੀ ਕੀਤੀ ਹੈ, ਇਹ ਬਹੁਤ ਹੀ ਗਲਤ ਸ਼ਬਦ ਬੋਲੇ ਨੇ ਭਗਵਾਨ ਵਾਲਮੀਕੀ ਦੇ ਬਾਰੇ 'ਚ। ਇਹ ਨਹੀਂ ਬੋਲਣੇ ਚਾਹੀਦੇ ਉਹਨਾਂ ਨੂੰ। ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਜੈ ਹਿੰਦ, ਜੈ ਭਾਰਤ।
ਓਕੇ। ਇਹ ਬੈਠਕ ਰੱਖੀ ਗਈ, ਕੀ ਕਹਿਣਾ?
ਜੋ ਐਂਕਰ ਨੇ ਗਲਤ ਟਿੱਪਣੀ ਕੀਤੀ ਹੈ ਭਗਵਾਨ ਵਾਲਮੀਕੀ ਦੇ ਬਾਰੇ ਦੇ ਵਿੱਚ, ਇਹਨਾਂ ਨੂੰ ਇਹ ਟਿੱਪਣੀ ਨਹੀਂ ਕਰਨੀ ਚਾਹੀਦੀ। ਇਹਨਾਂ ਦੇ ਉੱਤੇ ਠੋਸ ਕਾਰਵਾਈ ਕੀਤੀ ਜਾਏ। ਜੈ ਹਿੰਦ, ਜੈ ਭਾਰਤ।